ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਕਮਲ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਨਗ ਦਿਖਾਵਾਂਗੇ, ਕੱਟੀਆਂ, ਝੋਟੀਆਂ ਤੇ ਵਹਿੜਾਂ। ਤੇ ਆਪਾਂ ਪਹੁੰਚੇ ਆ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਕਰੋ ਸ਼ੁਰੂ, ਕੋਈ ਨਹੀਂ ਤੁਸੀਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ।
ਹਾਂਜੀ ਹਾਂਜੀ। ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਵਾ। ਇੱਕ ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਆ, ਇਹ ਇਕੱਲਾ ਕਾਲ ਵਾਲਾ ਨੰਬਰ ਆ, ਇਹੋ ਲੱਗਦਾ ਜ਼ਿਆਦਾ ਉੱਦਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ।
ਇੱਧਰੋਂ ਕਰ ਲਈਏ ਕਿ ਇੱਧਰੋਂ?
ਜਿੱਥੋਂ ਮਰਜ਼ੀ ਕਰ ਲਓ, ਆ ਗਾਈਆਂ ਤੋਂ ਕਰ ਲੈਂਦੇ ਆ।
ਇਧਰੋਂ ਕਰ ਲਓ, ਚਲੋ ਇਧਰੋਂ ਕਰ ਲਓ ਜੀ।
ਆਹ ਗਾਈਆਂ ਤੋਂ ਕਰ ਲਓ।
ਠੀਕ ਹੈ, ਠੀਕ ਹੈ। ਦੱਸਿਓ ਭਈਆ, ਪਹਿਲੇ ਨੰਬਰ ਤੇ ਵੈੜ ਫਿਰ ਇਹਦੇ ਬਾਰੇ ਦੱਸ ਦਿਓ।
ਇਹ ਸੂਈ ਆ ਵੀਰ ਜੀ, ਵੈਰ ਤਾਜੀ ਨਾੜੂ ਤੇ ਹੀ ਆ ਵਛੀ, ਵਛੀ ਵਛੀ ਦਿੱਤੀ ਆ ਮੈਲੇ ਨੂੰ, ਹਜੇ ਚੱਲੀ ਆ, ਉਹਦਾ ਕੱਲ ਬੜਾ ਮੈਲਾ ਮਾਰਿਆ ਇਹਨੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਜੇ ਪਿੱਛੇ, ਬਿਲਕੁਲ ਨਾੜੂ ਦੇ ਜਵਾਬ।
ਹਾਂਜੀ ਹਾਂਜੀ।
ਤੇ ਬਈ ਕਿੰਨਾ ਕੁ ਜੇ ਬੌਲਾ ਫਿਰ ਇਹਦੇ ਕੋਲ ਜੇ?
ਬੋਲਾ ਵੀ ਜੀ ਇਹਦੇ ਕੋਲ ਨੌਂ ਕਿਲੋ ਆ।
ਠੀਕ ਹੈ, ਠੀਕ ਹੈ। ਕਿੰਨਵਾਂ ਸੂਆ ਸੂਈ ਜੇ?
ਹਾਂਜੀ ਹਾਂਜੀ। ਦੁੱਧ ਦਸਾਂ ਤੋਂ ਬਾਹਰ ਟੱਪ ਗਈ, ਪਹਿਲਾਂ ਤਾਂ ਫੀਡ ਟਵਾਣਾ ਪਾਉਂਦੇ ਰਹੇ ਆ ਦੋ ਚਾਰ ਦਿਨ, ਤੇ ਹੁਣ ਉਹ ਕੱਲ ਦਾ ਵੰਡ ਜਿਹਾ ਕਣਕ ਪਜੀ ਤੇ ਉਹ ਇਹਨਾਂ ਬਾਪੂ ਦਾ ਪਿਆ ਲਿਆ ਵਿੱਚ ਪਾ ਪੂ ਕੇ, ਤੇ ਉਹ ਸਗੋਂ ਵੰਡ ਨਾਲ ਘਟ ਗਈ ਆ।
ਅੱਛਾ ਜੀ, ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂਜੀ। ਉਹਦਾ ਮੈਲੇ ਨੂੰ ਤੁਰ ਪਈ, ਉਹਦੇ ਨਾਲ ਤੇ ਵੰਡ ਨਾਲ ਘਟ ਗਈ ਆ। ਟਵਾਣਾ ਫੀਡ ਤੇ ਬੜੀ ਛੇਤੀ ਮੰਨਦੀ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਦੁੱਧ ਬਹੁਤਾ ਨਹੀਂ, ਬਾਰਾਂ ਕਿਲੋ ਦੀ ਹੈ, ਬੜੀ ਵਧੀਆ ਵਾ, ਹੈ ਕ੍ਰੋਸ ਦੇ ਵਿੱਚ ਆ ਤੇ ਸੂਆ ਪਹਿਲਾ।
ਤੇ ਸੂਆ ਕਿੰਨਵਾਂ ਸੂਈ ਜੇ? ਲਓ ਬਾਈ ਜੀ, ਪਹਿਲਾ ਹੀ ਸੂਆ ਵਾ ਤੇ ਨੌ ਤੋਂ ਦਸ ਲੀਟਰ ਦਾ ਜੇ ਬੋਲਾ ਹੀ ਬੋਲਾ ਤਿਆਰ ਆ। ਹੈ ਵੀ ਕ੍ਰਾਸ ਦੇ ਵਿੱਚ ਆ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਗਾਂ ਗਰਮੀ ਦੀ ਵੀ ਕੋਈ ਪਰਵਾਹ ਨਹੀਂ। ਤੇ ਲਾ
ਇੱਕ ਸੀਲ ਬਹੁਤ ਆ ਤੇ ਥਣ ਥੁਣ ਬਹੁਤ ਚੰਗਾ ਲੱਗਾ ਵਛੀ ਨੂੰ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਸੀਲੀ ਦਾ ਨੀ ਮੁੱਲ ਇਹਦਾ ਤੇ।
ਠੀਕ ਹੈ, ਠੀਕ ਹੈ ਜੀ। ਤੇ ਸੀਲ ਸੂਲ ਬਾਈ ਕਹਿੰਦਾ ਕਿ ਬਹੁਤ ਹੀ ਆ। ਇਹ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤਾਂ ਆਪਾਂ ਚੈੱਕ ਕਰਾ ਦਿੰਦੇ ਆ ਤੁਹਾਨੂੰ। ਤੇ ਬਾਰਾਂ ਕੁ ਲੀਟਰ ਬਾਈ ਕਹਿੰਦਾ ਕਿ ਦੁੱਧ ਚਵਾਈ ਜਾਊਗੀ। ਠੀਕ ਟੂ ਜੀ ਕਰਾ ਦਿਆ।
ਚਲੋ।
ਹਾਂਜੀ
ਠੀਕ ਹੈ। ਦੱਸਿਓ ਬਾਈ, ਆ ਬੈਠ ਦਾ ਮੁੱਲ ਕੀ ਕਰਨਾ ਫਿਰ?
ਵੀਰ ਜੀ, ਮੁੱਲ ਤੇ ਵਛੀ ਦਾ ਕਰਨ ਭਾ ਪੰਜਾਹ ਕਰੀ ਜਾਈਏ, ਤੇ ਇਹ ਆ ਵੀ ਠੰਡੀ ਸੀਲ ਪੂਰੀ ਆ, ਕੋਈ ਇਹਨੇ ਲੱਤ ਨਹੀਂ ਚੁੱਕਣੀ ਜਦੋਂ ਚੋਣਾ ਜਾਂ ਕਿੱਦਾਂ ਮਰਜ਼ੀ, ਰੱਸੀ ਤੋਂ ਬਗੈਰ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਸਵੇਰੇ ਫਿਰ ਕਿੰਨੇ ਕੁ ਵਜੇ ਚਵਾਈ ਕੀਤੀ?
ਥਾਂ ਥਾਣ ਵੇਖੋ, ਸਵੇਰੇ ਪੰਜ ਕੁ ਵਜੇ ਚਵਾਈ ਜੇ ਤੇ ਹਜੇ ਟਾਈਮ ਤੁਹਾਨੂੰ ਪਤਾ ਦਸ ਸਾਢੇ ਦਸ ਹੋਏ, ਤੇ ਮੁੱਲ ਕਰਨ ਪੰਤਾਲੀ ਦੀ ਦੇ ਦਾਂਗੇ ਵਛੀ ਯਾਰ,
ਠੀਕ ਹੈ ਜੀ। ਹਾਂਜੀ ਹਾਂਜੀ। ਹਾਂ, ਨਹੀਂ ਕੀ ਕਰਦੀ ਮੰਨਦਾ।
ਕਰੀਏ।
ਬਤਾਲੀ ਹਜ਼ਾਰ ਦੀ ਦੇ ਦਾਂਗੇ, ਬਿਲਕੁਲ ਜਾਇਜ਼ ਆ।
ਠੀਕ ਹੈ। ਲਓ ਬਾਈ ਜੀ, ਬਤਾਲੀ ਹਜ਼ਾਰ ਦੀ ਤੇ ਬਾਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਬਿਲਕੁਲ ਸੱਜਰ ਸੂਈ ਆ। ਤੇ ਜਿਹੜਾ ਵੀਰ ਭਰਾ ਸਾਂਭ ਲਾਉਂਦਾ ਜਾਊਗਾ ਤੇ ਦੁੱਧ ਚੰਗਾ ਚਵਾਈ ਜਾਊਗੀ। ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਦੱਸਿਓ ਭਾਜੀ ਆ ਵੈੜ ਦੇ ਬਾਰੇ।
ਇਹ ਜਰਸੀ ਵੀਰ ਵੈੜ ਆ, ਸ਼ਾਇਦ ਮਾਰਦੀ ਅਜੇ, ਦਿਨ ਹਫਤਾ ਲੈ ਜੂਗੀ, ਪਰ ਵੱਛੀ ਚੌਦਾਂ ਪੰਦਰਾਂ ਕਿਲੋ ਵਾਲੀ ਆ, ਬਣੂ ਬਹੁਤ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂਣਾ ਜੇ?
ਇਹਨੇ ਦੂਜੇ ਸੂਏ ਸੂਣਾ ਜੀ।
ਤੇ ਪਹਿਲੇ ਸੂਏ ਦਾ ਪਤਾ ਕਿੰਨਾ ਕੁ ਦੁੱਧ ਚੋਇਆ?
ਹਾਂਜੀ ਹਾਂਜੀ, ਪੰਦਰਾਂ ਕਿਲੋ ਦਾ ਰਿਕਾਰਡ ਆ, ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ,
ਬਹੁਤ ਹੀ ਚੰਗੀ ਵੱਛੀ ਜੀ।
ਪਿਓਰ ਜਰਸੀ ਦੇ ਵਿੱਚ ਆ ਗਈ ਹੈ ਤੇ ਪਹਿਲੇ ਸੂਏ ਪੰਦਰਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ। ਤੇ ਇਸ ਟਾਈਮ ਜਿਹੜਾ ਦਿਨ ਲੈ ਜੂਗੀ ਪੰਜ ਛੇ ਹੋਰ, ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਇਹਦੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਉਹ ਵੀ ਆਪਾਂ ਲਾਗੇ ਤੋਂ ਦਿਖਾਉਂਦੇ ਤੁਹਾਨੂੰ। ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ। ਇੱਧਰਲੀ ਸਾਈਡ ਤੋਂ ਦਿਖਾ ਰਹੇ ਹੋ ਥਣਾਂ ਦਾ ਸਾਈਜ਼ ਤੇ ਗੈਪ। ਲਓ ਬਾਈ ਜੀ, ਲਾਗੇ ਤੋਂ ਕਰੋ ਤੁਸੀਂ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹ ਵੱਛੀ ਦਾ ਉਦਾਂ ਪੰਜਾਹ ਹਜ਼ਾਰ ਦੀ ਆ, ਆਪਾਂ ਵੱਛੀ ਜਿਹੜੀ ਆ ਪੰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ ਜੀ, ਕਰ ਦਈਏ ਮਾਨਤਾਨ ਮੈਂ ਦੇਣਾ ਥੋੜਾ ਬਹੁਤ।
ਚਲੋ ਤਰਤਾਲੀ ਹਜ਼ਾਰ ਦੀ ਵੱਛੀ ਵੀਰ ਜੀ ਦੇ ਦਾਂਗੇ, ਬਾਹਰੋਂ ਨਹੀਂ ਮਿਲਦੀ, ਵੱਛੀ ਚੰਗੀ ਏ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਹੀ ਨਾਰਮਲ ਰੇਟ ਕਰਤਾ ਬਾਈ ਨੇ ਤਰਤਾਲੀ ਹਜ਼ਾਰ। ਤੇ ਦੁੱਧ ਜਿਹੜਾ ਹੈ ਵੀ ਪੰਦਰਾਂ ਸੋਲਾਂ ਲੀਟਰ ਕੱਢੀ ਜਾਊਗੀ, ਤੇ ਜਿਹੜਾ ਵੀਰ ਭਰਾ ਸਾਂਭ ਬਣਾ ਲੇ।
ਹੈ ਗਰਮੀਆਂ ਦਾ ਤੋਹਫਾ, ਗਰਮੀਆਂ ਵਾਲੀਆਂ ਵੱਛੀ ਗਰਮ ਹੈ, ਕਰੋਸ ਹੈ, ਵੱਛੀਆਂ ਸਾਰੀਆਂ ਗਰਮੀਆਂ ਵਾਲੀਆਂ ਹੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ। ਆ ਵੀ ਗੱਭਣ ਆ ਭਾਜੀ ਵੈੜ?
ਹਾਂਜੀ ਹਾਂਜੀ ਇਹ ਵੀ ਗੱਭਣ ਜੇ ਵੀਰ ਜੀ ਵੈੜ, ਇਹ ਹੈ ਗੱਭਣ ਆ ਤੇ ਹੈ ਵੀ ਗਰਮੀਆਂ ਦਾ ਤੋਹਫਾ ਹੀ ਆ।
ਠੀਕ ਹੈ ਜੀ,
ਸਭ ਤੋਂ ਵੱਡੀ ਚੀਜ਼ ਆ ਵੇਖੋ,
ਠੀਕ ਹੈ, ਠੀਕ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ।
ਸੀਲੀਆਂ ਨੇ ਇਹਦੇ ਸ਼ਾਹੀ ਵਾਲ ਵੈੜ ਦੀਆਂ ਸੀਲੀਆਂ ਬਹੁਤ ਘੱਟ ਹੁੰਦੀਆਂ, ਕੋਈ ਵੇਖੋ ਪੂਛ ਚੁੱਕਦੀ ਹੈ ਜੋ ਹੱਥ ਫੇਰੀ ਅੱਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਹੈ।
ਇਹ ਵੀ ਠੰਡੇ ਪਸ਼ੂ ਦੀ ਨਿਸ਼ਾਨੀ ਆ। ਇਹ ਕਿੰਨਾ ਕੁ ਭਾਈ ਖੜਦੀ ਟਾਈਮ ਅਜੇ?
ਇਹਨੇ ਪੰਦਰਾਂ ਦਿਨ ਲੈਣੇ ਜੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਪੰਦਰਾਂ ਸੋਲਾਂ ਦਿਨ ਜਿਹੜੇ ਇਹ ਵੀ ਲੈ ਜੂਗੀ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ ਵੈੜ ਦਾ। ਇਹਨੇ ਕਿੰਨਵਾਂ ਸੂਆ ਸੂਣਾ ਜੇ?
ਇਹ ਵੀਰ ਜੀ ਦੂਜਾ ਸੂਆ ਸੂਣੀ ਇਹ ਵੀ, ਇਹ ਪਿੰਡੋਂ ਲਈ ਇਹ ਵੀ ਵੱਛੀ।
ਠੀਕ ਹੈ ਜੀ। ਤੇ ਪਹਿਲੇ ਸੂ ਅੱਛਾ ਜੀ, ਪਹਿਲੇ ਸੂਏ ਕਿੰਨਾ ਕੁ ਫਿਰ ਭਰਿਆ ਦੁੱਧ?
ਹਾਂਜੀ ਹਾਂਜੀ। ਇਹਨੇ ਚੌਦਾਂ ਕਿਲੋ ਦਿੱਤਾ, ਇਹ ਐਨਕਾ ਸੋਲਾਂ ਸਤਾਰਾਂ ਕਿਲੋ ਦਊ, ਤਗੜੀ ਆ ਕਾਲੀ ਵੀਰ ਜੀ ਆ ਕੰਮ।
ਠੀਕ ਹੈ, ਠੀਕ ਹੈ ਜੀ। ਲਓ ਬਈ, ਚੌਦਾਂ ਲੀਟਰ ਜਿਹੜਾ ਪਹਿਲੇ ਸੂਏ ਨੇ ਦੁੱਧ ਕੱਢਿਆ ਵਾ ਤੇ ਪੰਦਰਾਂ ਸੋਲਾਂ ਦਿਨਾਂ 'ਚ ਖੜਦੀ ਆ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਬਦਾਮੀ ਕਲਰ ਆ ਗਿਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਇਹਦੇ ਵੀ ਬਹੁਤ ਚੰਗੀਆਂ ਵਾ ਤੇ ਬੋਲ ਤੱਕ ਹਵਾਨਾ ਵੀ ਬਹੁਤ ਚੰਗਾ ਬਣਾ ਲੂਗੀ। ਐਤਕੀ ਕਿੰਨਾ ਕੁ ਬਾਈ ਕੱਢੂਗੀ ਫਿਰ?
ਤੁਹਾਨੂੰ ਦੱਸਿਆ ਜੋ ਰਮਾਨ ਨਾਲ ਪੰਦਰਾਂ ਪਲੱਸ ਹੀ ਜਾਊਗੀ, ਉਹਦਾ ਪੰਦਰਾਂ ਕਿਲੋ ਲਾ ਲਓ ਤੁਸੀਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ ਤੇ ਚੱਡਾ ਚੋਡਾ ਬਹੁਤ ਹੀ ਚੰਗਾ ਬਣਾ ਲੈਣਾ ਇਹਨੇ।
ਇਹਦਾ ਫਿਰ ਮੁੱਲ ਕੀ ਕਰਨਾ ਭਾਜੀ?
ਮੁੱਲ ਵੀਰ ਜੀ ਇਹੋ ਜਿਹੀ ਵੱਛੀ ਤਾਂ ਉਦਾਂ ਪਚਵੰਜਾ ਹਜ਼ਾਰ ਦੀ ਤਿਆਰ ਹੋ ਕੇ ਮਿਲਦੀ ਆ, ਸੱਠ ਦੀ ਵੀ ਮਿਲ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਹੁਣ ਵੱਛੀ ਜਿਹੜੀ ਆ ਬਸ ਪੰਤਾਲੀ ਹਜ਼ਾਰ ਦੀ ਦੇਣੀ ਆ।
ਇਹ ਵੀ ਪੰਤਾਲੀ ਦੀ।
ਹਾਂਜੀ, ਬਿਲਕੁਲ ਪੰਤਾਲੀ ਦੀ ਦੇਣੀ ਆ ਵੱਛੀ। ਜੇ ਤਿਆਰ ਹੋਏ ਫਿਰ ਤਾਂ ਮੈਂ ਪਚਵੰਜਾ ਹਜ਼ਾਰ ਦੀ ਵੇਚਦੀ ਵੱਛੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਵੈੜ ਦਾ, ਤੇ ਇਹ ਵੀ ਬਾਈ ਕਹਿੰਦਾ ਕਿ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਇੱਕ ਠੰਡੀ ਵੀ ਫੁੱਲ ਆ, ਥਣ ਵੀ ਚੰਗਾ ਲੱਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜਾਓ ਬਾਈ ਚੌਥੇ ਨੰਬਰ ਤੇ ਹੁਣ। ਬਾਈ ਦੱਸਿਓ ਹਾਂ ਮੈਂ ਦੇ ਬਾਰੇ।
ਮੱਝ ਵੀ ਜੀ ਨੀਲੀ ਰਾਵੀ ਦੀ ਆ, ਤੀਜੇ ਸੂਏ ਸੂਈ ਆ, ਹੁਣ ਚੌਥੇ ਸੂਲੋ ਲਾ, ਚੌਥੇ ਸੂਹ ਲਾ ਲਓ ਹਨਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਟੀਕਾ ਇਹਨੂੰ ਲੱਗਾ ਜੀ, ਮਹੀਨਾ ਹੋ ਗਿਆ ਜੀ, ਤੇ ਦੁੱਧ ਛੇ ਕਿਲੋ ਪੱਕਾ ਵਾ।
ਹਾਂਜੀ। ਅੱਛਾ ਜੀ।
ਤੇ ਆਪਾਂ ਤਾਂ ਥਾਪੀ ਦੇ ਚੋਨੇ ਆ, ਅਗਲੇ ਦੇ ਘਰ ਜਾ ਕੇ ਇੱਕ ਅੱਧਾ ਦਿਨ ਹੱਥਲ ਡੰਗਰ ਟੀਕਾ ਲਵਾ ਲੇ, ਮੈਂ ਕਹਿ ਨਹੀਂ ਸਕਦਾ ਹਨਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਚੈੱਕ ਪਾਸ ਇਤਨੀ ਕਰਾਈ?
ਨਹੀਂ ਨਹੀਂ, ਹਜੇ ਇਦਾਂ ਹੀ ਜੇ ਕੋਈ ਇਦਾਂ ਹੀ ਦੇਣੀ ਆ ਆਪਾਂ ਖਾਲੀ ਕਰਕੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਮਹੀਨੇ ਕੁ ਦੇ ਆਸ-ਪਾਸ ਜਿਹੜਾ ਟੀਕਾ ਇਹਨੂੰ ਵੀ ਹੋ ਗਿਆ ਵਾ, ਤੇ ਖੋਲੋ ਬਾਈ ਜੀ ਇਹਨੂੰ।
ਹਾਂਜੀ ਹਾਂਜੀ। ਉਦਾਂ ਜਿੱਦਾਂ ਮੈਨੂੰ ਦੱਸਿਆ ਵੀ ਟੀਕਾ ਲੱਗਾ, ਉਦਾਂ ਮੈਂ ਤੁਹਾਨੂੰ ਦੱਸਿਆ, ਕੋਈ ਮੈਂ ਸੂਮ ਵਾਲੀ ਕਰਕੇ ਨਹੀਂ ਦੇਣ ਡਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਪਰ ਮੈਂ ਚੰਗੀ ਦੁੱਧ ਗਰਮੀਆਂ ਦੇ ਜਿੰਨੇ ਚੋਣਾ ਵਾ, ਦੁੱਧ ਚੋ ਕੇ ਵੀ ਓਨੇ ਦੀ ਦੇ ਦਿਓ ਫੇਰ।
ਠੀਕ ਹੈ, ਨਹੀਂ ਬਿਲਕੁਲ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਪਿਓਰ ਨੀਲੀ ਰਾਵੀ ਦੀ ਆ, ਤੇ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਹੀ ਆ ਗਈਆਂ ਵਾ। ਤੇ ਸੂਆ ਚੌਥਾ ਸੂਗੀ ਤੇ ਆ ਇੱਕ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਟੀਕੇ ਭਰਾਈ ਨੂੰ। ਤੇ ਛੇ ਸੱਤ ਲੀਟਰ ਜਿਹੜਾ ਇਸ ਟਾਈਮ ਵੇਖੋ ਦੁੱਧ ਆ। ਬਾਈ ਦੋਵੇਂ ਟਾਈਮ ਫਿਰ ਮਿਲਦੀ?
ਦੋਵੇਂ ਟਾਈਮ ਜੀ, ਦੋਵੇਂ ਟਾਈਮ।
ਠੀਕ ਹੈ ਜੀ। ਤਾਂ ਬਈ ਦੋਵੇਂ ਟਾਈਮ ਜਿਹੜਾ ਇਹ ਮਿਲਦੀ ਆ। ਤੇ ਡੱਬ ਡੁੱਬ ਜਿਹੜੇ ਹਵਾਨੇ ਤੇ ਵੀ ਚੰਗੇ ਆ ਗਏ, ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਇਹਦੇ। ਬਈ ਸੱਜਰ ਨੇ ਕਿੰਨਾ ਕੁ ਭਰਿਆ ਦੁੱਧ?
ਬੰਦੇ ਨੇ ਵੀਰ ਜੀ ਬਾਰਾਂ ਕਿਲੋ ਦੁੱਧ ਦਿੱਤਾ ਜੇ।
ਠੀਕ ਹੈ, ਠੀਕ ਹੈ। ਲਓ ਬਈ ਬਾਰਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ, ਤੇ ਅੱਖ ਵੀ ਮਣਕੀ ਆ ਗਈ ਆ। ਲਓ ਬਈ ਲਾਗੇ ਤੋਂ ਕਰੋ ਚੈੱਕ ਤੁਸੀਂ ਥਣ ਭਾਂਡਾ। ਇਹਦਾ ਫਿਰ ਮੁੱਲ ਭਾਜੀ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ ਪੰਜਾਹ ਕਰੀ ਜਾਈਏ, ਆਉਂਦਾ ਕੋਈ ਨਹੀਂ ਅੱਜ ਕੱਲ, ਦੁੱਧ ਵਾਲਾ ਡੰਗਰ ਨਹੀਂ ਆਉਂਦਾ ਪੰਜਾਹ ਦਾ।
ਹਾਂਜੀ ਹਾਂਜੀ ਹਾਂਜੀ।
ਦੂਜੇ ਬੰਨੇ ਵੀ ਬੜੀ ਤਿੱਖ ਆ। ਇਹ ਹੁਣ ਜਿਹੜੀ ਮੱਝ ਆ ਨਾ, ਹਾਂ ਨਾ ਆਪਾਂ ਪੰਤਾਲੀ ਹਜ਼ਾਰ ਦੀ ਬਸ ਦੇਣੀ ਆ, ਛੋਟ ਛਾੜ ਕਰ ਦਾਂਗੇ ਵਿੱਚੋਂ, ਕੋਈ ਮੁੱਲ ਵੀ ਨਹੀਂ ਇਹਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਾਜੀ ਪੰਤਾਲੀ ਹਜ਼ਾਰ ਦੀ ਤਾਂ ਦੁੱਧ ਵੀ ਛੇ ਸੱਤ ਲੀਟਰ ਹੈਗਾ ਵਾ, ਤੇ ਆ ਇੱਕ ਮਹੀਨੇ ਦੇ ਆ।
ਛੇ ਕਿਲੋ ਦੁੱਧ ਲਾ ਲਓ ਤੁਸੀਂ।
ਠੀਕ ਹੈ ਜੀ। ਤੇ ਇੱਕ ਮਹੀਨੇ ਦੇ ਆਸ-ਪਾਸ ਜਿਹੜਾ ਟੀਕੇ ਭਰਾਈ ਨੂੰ ਵੀ ਟਾਈਮ ਹੋ ਗਿਆ ਵਾ।
ਹੂੰ। ਨਾਲੇ ਜਾਤ ਨਸਲ ਦੀ ਆ, ਨਾਲੇ ਭਾਰੀ ਆ, ਕਿਹੜੀ ਵੀ ਲਿੱਸੀ ਆ ਕੋਈ ਹਨਾ, ਤਗੜੀ ਮੱਝ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਹਾਂਜੀ।
ਤੇ ਆ ਜਾਓ ਬਾਈ ਹੁਣ ਪੰਜਵੇਂ ਨੰਬਰ ਤੇ। ਬਈ ਦੱਸਿਓ ਕੱਟੀ ਦੇ ਬਾਰੇ।
ਇਹ ਕੱਟੀ ਵੀ ਜੀ ਦੋਂਦੀ ਉਹ ਲੱਗ ਗਈ ਆ, ਮਤਲਬ ਦੰਦ ਤੋੜ ਗਈ ਆ ਦੋ ਖੀਰੀ ਤੋਂ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ। ਕੱਟੀ ਬੜੀ ਚੰਗੀ ਆ ਤੇ ਵੇਖ ਲਓ ਕੱਟੀ ਦੇ ਬੰਤਰ ਵੇਖੋ, ਕਿਆ ਬਾਤਾਂ ਨੇ।
ਠੀਕ ਹੈ ਜੀ। ਲਓ ਬਾਈ ਪਿਓਰ ਮੋਹਰਾ ਨਸਲ ਦੀ ਆ ਗਈ ਆ।
ਹਾਂਜੀ ਹਾਂਜੀ। ਹਰਿਆਣੇ ਦੀ ਕੱਟੀ ਹੈ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਦ
ਦੇਸੀ
ਸਾਰੀ ਕਾਲੀ।
ਕਾਠ ਵੀ ਚੰਗਾ ਕਰ ਦੂਗੀ ਇਹ।
ਦੇਸੀ ਕੱਟੀ ਨਹੀਂ ਆ।
ਬਾਈ ਕਿਵੇਂ ਗੱਬਣ ਗੁੱਬਣ ਆ ਜਾਂ?
ਗੱਬਣ ਵੀਡੀਓ ਦੂਜੀ ਨੂੰ ਟੀਕਾ ਲੱਗਾ ਇਹਨੂੰ, ਹਜੇ ਤਿਆਰ ਹੀ ਆ ਲੱਗਣ ਨੂੰ, ਜਦੋਂ ਮਤਲਬ ਬੋਲ ਪਏ ਉਦੋਂ ਲੱਗ ਜਾਣਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਪਿਓਰ ਮੋਹਰਾ ਨਸਲ ਦੀ ਆ, ਤੇ ਕੱਦ ਕਾਠ ਵੀ ਚੰਗਾ ਕਰ ਜੂ, ਤੇ ਸਿੰਗ ਸੁੰਗ ਵੀ ਬਹੁਤ ਚੰਗਾ ਵਾ, ਤੇ ਥਣ ਥੁਣ ਵੀ ਬਹੁਤ ਚੰਗਾ ਕੱਢ ਲੈਣਾ, ਉਹ ਵੀ ਤੁਹਾਨੂੰ ਲਾਗੇ ਤੋਂ ਆਪਾਂ ਦਿਖਾਉਂਦੇ ਆ। ਤੇ ਜਿਹੜੇ ਵੀਰ ਭਰਾ ਨੇ ਕੋਈ ਬਰੀਡ ਬਰਾੜ ਤਿਆਰ ਕਰਨੀ ਆ, ਤੇ ਉਹਨਾਂ ਵਾਸਤੇ ਬਹੁਤ ਹੀ ਚੰਗੀ ਆ।
ਝੋਲੀ ਝਾਲੀ ਐ ਢਿੱਲੀ ਢੁੱਲੀ ਚੰਗੀ ਕਰ ਜਾਣੀ ਇਹਨੇ। ਆਜੋ ਲਾ ਦਿਓ ਲਾਗੇ ਤੋਂ ਜਰਾ। ਲਓ ਬਾਈ ਜੀ, ਕਰੋ ਚੈੱਕ ਤੇ ਥਣ ਥੁਣ ਬਹੁਤ ਹੀ ਚੰਗਾ ਵਾ। ਇਹਦਾ ਮੁੱਲ ਭਾਜੀ ਯਾਰ?
ਮੁੱਲ ਵੀ ਜੀ ਇਹਦਾ ਝੋਟੀ ਦਾ ਜਿਹੜੀ ਦੇਣੀ ਆ ਨਾ ਬਸ, ਮੁੱਲ ਇਹਦਾ ਪੰਜਾਹ ਕਰੀਏ, ਜਿੰਨਾ ਮਰਜ਼ੀ ਕਰੀਏ, ਬਤਾਲੀ ਹਜ਼ਾਰ ਦੀ ਝੋਟੀ ਦੇਣੀ ਆ ਬਸ।
ਹਾਂਜੀ, ਠੀਕ ਹੈ ਠੀਕ ਹੈ। ਲਓ ਭਾਜੀ, ਬਤਾਲੀ ਹਜ਼ਾਰ ਦੀ ਤੇ ਜਾਂ ਜੰਮੀ ਪਲੀ ਆ, ਤੇ ਜਿਹੜਾ ਵੀਰ ਭਰਾ ਕੋਈ ਸੇਵਾ ਵਾਲਾ ਲੈ ਜਾਊਗਾ ਤੇ ਘਰ ਦੀ ਇਹਨੇ ਬਣ ਜਾਣਾ ਸ਼ਿੰਗਾਰ।
ਹਾਂਜੀ ਹਾਂਜੀ, ਛੋ
ਤੇ ਬਤਾਲੀ,
ਹਾਂਜੀ ਬਸ, ਹਾਂ ਨਾ ਹੀ ਬਤਾਲੀ, ਛੋਟ ਛਾਟ ਕਰ ਦਾਂਗੇ ਵਿੱਚੋਂ।
ਠੀਕ ਹੈ ਠੀਕ ਹੈ। ਬਾਕੀ ਸ਼ਾਰਟ ਛੱਪਾ ਜਿਹੜਾ ਮੌਕੇ ਤੇ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਆ ਜਾਓ ਬਾਈ ਛੇਵੇਂ ਨੰਬਰ ਤੇ। ਦੱਸਿਓ ਬਾਈ ਆ ਕੱਟੀ ਦੇ ਬਾਰੇ।
ਇਹ ਕੱਟੀ ਵੀ ਜੀ ਪਿਓਰ ਖੀਰੀ ਹੈ ਜੀ।
ਅੱਛਾ ਜੀ,
ਹਾਂਜੀ ਹਾਂਜੀ, ਇੱਕ ਦੰਦ ਵੀ ਨਹੀਂ ਭੰਨਿਆ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬੱਚੀ ਹੈ ਬਿਲਕੁਲ।
ਇਹ ਗੱਭਣ ਹੈ?
ਇਹ ਟੀਕਾ ਲੱਗਾ ਜੇ ਇਹਨੂੰ, ਇਹਨੂੰ ਵੀਹ ਪੰਜੀ ਦਿਨ ਹੋ ਗਏ ਟੀਕਾ ਲੱਗੇ ਨੂੰ।
ਕਿੰਨਾ ਟਾਈਮ ਹੋ ਗਿਆ? ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਕੱਟੀ ਦਾ, ਤੇ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਇਹਨੂੰ, ਪੱਚੀ ਕੁ ਦਿਨ ਬਾਈ ਕਹਿੰਦਾ ਕਿ ਹੋ ਗਏ ਟੀਕਾ ਭਰਾਏ ਨੂੰ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਇਹਨੂੰ, ਹੈਂ ਗਿੱਠ ਗਿੱਠ ਤੇ ਥਣ ਲੱਗਾ ਵਾ।
ਬਹੁਤ ਸਾਫ।
ਤੇ ਇਹ ਵੀ ਪਿਓਰ ਮੋਹਰਾ ਨਸਲ ਦੀ। ਤੇ ਪਤਾ ਬਾਈ ਕਿਹੜੇ ਸੀਮਨ ਦੀ ਏ?
ਇਹ ਵੀ ਦੀ ਪਸੀ ਬੰਦਾ ਨਹੀਂ ਜੇ ਮੈਨੂੰ ਪਤਾ, ਪਰ ਹੈ ਜਿਹੜੀ ਜਮਾਂ ਜਾਤ ਨਸਲ ਦੀਆਂ ਜੀ ਬਿਲਕੁਲ।
ਠੀਕ ਹੈ ਠੀਕ ਹੈ। ਤੇ ਇਹ ਉਧਰੋਂ ਮੰਗਾਈਆਂ ਫਿਰ?
ਹਾਂਜੀ ਹਾਂਜੀ, ਉੱਥੇ
ਠੀਕ ਹੈ ਜੀ। ਲਓ ਬਾਈ ਜੀ, ਬਾਈ ਕਹਿੰਦਾ ਕਿ ਹਰਿਆਣੇ ਤੋਂ ਮੰਗਾਈਆਂ ਵਾ, ਤੇ ਹੈ ਜੈਡ ਬਲੈਕ ਆ, ਤੇ ਕੱਦ ਕਾਠ ਵੀ ਚੰਗਾ ਕਰ ਜੂਗੀ, ਤੇ ਮੂੰਹੋਂ ਖੀਰੀ ਆ ਜੇ। ਤੇ ਹਰਿਆਣੇ ਦੇ ਪਸ਼ੂ ਤੁਹਾਨੂੰ ਪਤਾ ਕਿ ਦੁੱਧ ਦੀ ਮਾਤਰਾ ਨੂੰ ਬਹੁਤ ਹੀ ਚੰਗੇ ਹੁੰਦੇ ਆ, ਤੇ ਥਣ ਥੁਣ ਵੀ ਬਹੁਤ ਐਨ ਗਿੱਠ ਗਿੱਠ ਤੇ ਥਣ ਕੱਢੂਗੀ। ਇਹਦਾ ਮੁੱਲ ਫਿਰ ਬਾਈ ਕੀ ਕਰਨਾ?
ਮੁੱਲ ਵੇ ਦੇਖ ਲਓ ਵੀਰ ਜੀ, ਇਹਦਾ ਪੰਜਾਹ ਕਰੀਦਾ ਜੇ, ਇਹ ਪੰਤਾਲੀ ਹਜ਼ਾਰ ਦੀ ਦੇਣੀ ਆ ਬਸ।
ਅੱਛਾ ਜੀ,
ਹਾਂ ਹਾਂਜੀ ਹਾਂਜੀ, ਇਹ ਘੱਟ ਬਸ ਛੋਟ ਛਾੜ ਹੀ ਹੋਣੀ।
ਠੀਕ ਹੈ ਠੀਕ ਹੈ ਜੀ। ਲਓ ਬਾਈ ਪੰਤਾਲੀ ਹਜ਼ਾਰ ਦੀ, ਤੇ ਬਾਕੀ ਛੋਟ ਛੱਪੇ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਕਰਾਂਗੇ। ਤੇ ਇਹ ਵੀ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚੰਗੀਆਂ ਝੋਟੀਆਂ ਬਣ ਜਾਣਾ ਇਹਨਾਂ ਨੇ ਵੀ।
ਇਹ ਵੀਰ ਜੀ ਰੁਪਈਆ ਆਪਾਂ ਲਾਉਣਾ ਵਾ ਇਹਨਾਂ ਤੇ ਲੱਖ।
ਅੱਛਾ ਜੀ, ਹਾਂਜੀ,
ਹਾਂਜੀ, ਤੇ ਹੈ ਵੇਖ ਲਓ ਕਿੰਨੇ ਦੀਆਂ, ਢਾਈ ਲੱਖ ਦੀ। ਤੇ ਇਹਨਾਂ ਦਾ ਕਸਾਰਾ ਕੋਈ ਨਹੀਂ, ਵਾਧੇ ਵੰਡੀਆਂ, ਜਿਉਂ ਜਿਉਂ ਇਹਨਾਂ ਦਾ ਵਜਨ ਵਧੀ ਜਾਣਾ, ਉਹ ਉਹਨਾਂ ਦਾ ਮੁੱਲ ਦੂਜੇ ਬੰਨੇ ਵੀ ਵਧੀ ਜਾਣਾ।
ਠੀਕ ਹੈ ਠੀਕ ਹੈ ਜੀ। ਇਹ ਵਾਧੇ ਵੰਡੀਆਂ ਹੀ ਆ ਕਿ ਇਹ ਕਮੇਟੀਆਂ ਹੀ ਹਿਸਾਬ ਨਾਲ ਮੁੱਲ?
ਤੇ ਇਹਨਾਂ ਦਾ ਕਿਹੜਾ ਵੀ ਕੋਈ ਇਹਦੇ ਵਿੱਚ ਕੋਈ ਹੈ ਨਹੀਂ ਆ, ਬੰਦੇ ਜੋ ਗਿਆ।
ਹਾਂਜੀ ਹਾਂਜੀ। ਨਹੀਂ, ਇਹ ਬੰਦੇ ਯੋਗ ਆ, ਚਲੋ ਇਹਨਾਂ ਦੀ ਕੋਈ ਸੇਵਾ ਕਰੂਗਾ ਤੇ ਚੰਗੀਆਂ ਬਣ ਜਾਣਾ ਇਹਨਾਂ ਨੇ।
ਨਹੀਂ ਨਹੀਂ, ਇਹ ਤਾਂ ਬਣੀਆਂ ਲਾ ਲਓ, ਇਹ ਤੇ ਕੋਈ ਇਹਨਾਂ ਜੋ ਹੈ ਹੀ ਨਹੀਂ ਦੋ ਰਾਏ ਕੋਈ ਵੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਈ ਹੋਰ ਪਾਉਣੀ ਕੋਈ?
ਹਾਂਜੀ ਹਾਂਜੀ ਹਾਂਜੀ, ਆਹ ਕੱਟੀ ਪਾਉਣੀ ਜੀ, ਆਹ ਦੋਵੇਂ ਪਾਉਣੀ।
ਠੀਕ ਹੈ ਜੀ, ਠੀਕ ਹੈ। ਦੱਸਿਓ ਬਈ ਆ ਕੱਟੀ ਦੇ ਬਾਰੇ।
ਇਹ ਕੱਟੀ ਵੀ ਜੀ, ਇਹ ਵੀ ਦੋਂਦੀ ਦੇ ਦੰਦ ਭੰਤੇ ਇਹਨੇ ਹਜੇ, ਮਤਲਬ ਪੁੱਟੇ ਨਹੀਂ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਖੀਰੀ ਲਾ ਲਓ, ਦੋਂਦੀ ਲਾ ਲਓ ਤੁਸੀਂ। ਹਾਂਜੀ ਹਾਂਜੀ, ਤੇ ਕੱਟੀ ਬਹੁਤ ਚੰਗੀ ਹੈ ਵੀ,
ਤੇ ਲਓ ਭਾਜੀ, ਇਹ ਵੀ ਫੇਸ ਕੁਆਲਿਟੀ ਕਰੋ ਚੈੱਕ, ਇਹ ਵੀ ਜੈਡ ਬਲੈਕ ਹੈ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ,
ਜ਼ਿਆਦਾ ਚੰਗਾ।
ਨਿੱਕਾ ਨਿੱਕਾ ਜਿਹਾ ਸਿੰਗ ਆ।
ਇਹ ਵੀ ਅਜੇ ਬਾਈ ਖੀਰੀ ਆ ਤੇ ਇਹ ਵੀ ਕੋਈ ਵੀਰ ਭਰਾ ਬਾਈ ਜੇ।
ਦੋਂਦੀ ਦੇ ਦੰਦ ਤੋੜੇ ਨੇ।
ਠੀਕ ਹੈ ਜੀ। ਦੋਂਦੀ ਦੇ ਬਾਈ ਦੰਦ ਅਜੇ ਪ੍ਰੋਪਰ ਨਹੀਂ ਤੋੜੇ ਬਾਈ ਕਹਿੰਦਾ।
ਅੱਛਾ।
ਆਹੋ, ਇਹ ਤਾਂ ਉੱਗੇ ਨਹੀਂ ਆ, ਬਸ ਤੋੜ ਲਏ ਆ।
ਤੋੜ ਲੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਬਾਕੀ ਆਪਣੀ ਸਮਝ ਨਾਲ ਤੁਸੀਂ ਚੈੱਕ ਕਰ ਲਿਓ। ਤੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਚੰਗਾ ਵਾ।
ਥਣ ਸਾਰੀਆਂ ਦੇ ਇਕੱਲੇ ਕੋਈ ਫੋਟ ਛਾਂਗ ਨਹੀਂ ਹੋਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਇੰਨਾ ਚਿਰ ਕਿਸੇ ਦੇ ਸਾਹਮਣੇ ਆ, ਫਿਰ ਵਾਧੂ ਥਣ ਨਿਕਲੇ ਕੋਈ ਫਾਇਦਾ ਨਹੀਂ।
ਇਹ ਵੀ ਆਪਾਂ ਲਾਗੇ ਤੋਂ ਦਿਖਾਉਂਦੇ ਆਪਾਂ ਝੋਲੀ ਝਾਲੀ ਤੁਹਾਨੂੰ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ ਇਹਦਾ ਵੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਦੇਗੀ।
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਝੋਟੀ ਦਾ ਪੈਂਤੀ ਹਜ਼ਾਰ ਰੁਪਇਆ ਕਰਦੇ ਜੀ, ਇਹ ਬੱਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ ਬੱਤੀ ਹਜ਼ਾਰ ਦੀ, ਤੇ ਬਿਲਕੁਲ ਹੀ ਨਿੱਕੇ ਨਿੱਕੇ ਮੁੱਲ ਆ।
ਹਾਂਜੀ ਹਾਂਜੀ।
ਤੇ ਆਜੋ ਇੱਕ ਐਂਡ ਤੇ ਹੋਰ ਦੇਖੀਏ ਆਪਾਂ।
ਇਹ ਕਾ ਚਲੋ ਇਹ ਲੋਹੀ ਕੱਟੀ ਜੇ, ਇਹ ਤੁਹਾਨੂੰ ਪਤਾ ਹਜੇ ਕਿੰਨਾ ਕੁ ਟਾਈਮ ਦੀ ਹੋਣੀ, ਕੋਈ ਸੱਤ ਅੱਠ ਮਹੀਨਿਆਂ ਦੀ ਹੋਊ ਹਨਾ।
ਅੱਛਾ ਜੀ। ਹਾਂਜੀ।
ਹਾਂਜੀ ਹਾਂਜੀ। ਕੱਟੀ ਇਹ ਵੀ ਚੰਗੀ ਜੇ, ਖੋਲ ਦਈਏ?
ਠੀਕ ਹੈ, ਠੀਕ ਹੈ। ਇਹ ਵੀ ਆਪਣੇ ਘਰ ਦੀ ਕਿ ਉੱਥੋਂ ਮੰਗਾਈ?
ਨਹੀਂ ਨਹੀਂ, ਇਹ ਇੱਧਰ ਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ ਇਹ ਇੱਧਰ ਦੀ ਆ ਤੇ ਝੋਲੀ ਝਾਲੀ ਜਿਹੜੀ ਇਹ ਵੀ ਚੰਗੀ ਬਣਾ ਲੂਗੀ ਤੇ
ਤੋਰਾ ਜਿਹਾ ਦਿਖਾ ਦਿਓ, ਇੱਥੋਂ ਮੋੜ ਲਓ ਬਸ ਲਾਗੋਂ ਹੀ।
ਹਾਂਜੀ ਹਾਂਜੀ, ਚੰਗੀ ਲੋਹੀ ਕੱਟੀ ਹੈ, ਚੰਗੀ ਆ।
ਥਣ ਥੁਣ ਇਹਦਾ ਵੀ ਬਹੁਤ ਚੰਗਾ। ਅੱਛਾ ਜੀ।
ਹਾਂਜੀ ਹਾਂਜੀ,
ਥਣ ਸਾਰੀਆਂ ਦੇ ਚੰਗੇ ਨਾ।
ਬਿਲਕੁਲ ਬਿਲਕੁਲ।
ਇਹਦਾ ਫਿਰ ਕੀ ਮੁੱਲ ਕਰਨਾ ਬਾਈ?
ਇਹ ਵੀਰ ਜੀ ਮੁੱਲ ਇਹਦਾ ਦਸ ਹਜ਼ਾਰ, ਅੱਠ ਹਜ਼ਾਰ ਹੀ ਦੇ ਦਾਂਗੇ ਬਸ, ਛੋਟ ਛਾਟ ਕਰ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ ਅੱਠ ਹਜ਼ਾਰ ਦੀ, ਤੇ ਇਹ ਵੀ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਇਹ ਵੀ ਚੰਗੀ ਝੋਟੀ ਬਣ ਜੂਗੀ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਤੇ ਜਿਹੜੇ ਵੀਰ ਭਰਾ ਨੇ ਅੱਗੇ ਕਿਤੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।